ਵੇਖੋ ਵੀਰ ਜੀ,
ਵੀਰ ਜੀ ਹੁਣ ਅਸੀਂ ਖੋਲ ਰਹੇ ਆ, ਟਰਬੋ ਦੀ ਤਿਆਰੀ ਕਰ ਰਹੇ ਆ।
ਪੂਰੀ ਤਿਆਰੀ ਚੱਲ ਰਹੀ ਆ, ਖੋਲਣ ਡਏ ਆ।
ਓਏ ਸੋਹਣਿਆ, ਇਹਨਾਂ ਖੋਲਣੀ ਆ।
ਹਾਂ ਹਾਂ
ਹਾਸਾ ਚਾਹ ਦੇ ਨਾਲ ਮਾਲ ਆਪਾਂ ਖਾ ਲਿਆ, ਫੇਰ ਟੱਪ ਦੋਨੇ ਕਰ ਲਏ।
ਉਹ ਜੱਗੂ ਕਿੱਟ ਲੈ ਤੇ ਆਪਾਂ ਨੂੰ ਆਹ ਕੁਛ ਖੋਲ ਲਈ, ਟਾਈਮ ਨਾਲ ਹਨੇਰਾ ਸ਼ੁਰੂ ਕਰਨਾ ਜੋ।
ਠੀਕ ਹੈ ਵੀਰ ਜੀ।
ਉਹ ਦੂਜੀ ਕਿੱਟ ਲੈ ਫੜ ਕੇ।
ਲਿਆਵੇ ਕਿੱਟ ਪਈ।
ਲਓ ਵੀ ਮਿੱਤਰੋ, ਖੋਲਤੀ।
ਓਕੇ ਆ ਦੇ।
ਲਓ ਜੀ, ਪੁੱਠੀ ਕਰਤੀ ਆਪਾਂ, ਭੱਠੀ ਵੀ ਪੁੱਠੀ ਕਰ ਦਿੱਤੀ ਗਈ ਆ।
ਇੱਕ ਓ ਪੈ ਗਈ।
ਹੈਂ ਵੀਰ, ਟਰਬੋ ਚੁੱਕ ਓਏ ਲਾਈਏ।
ਵੀਰ ਜੀ ਆ ਲੈਂਦੀ ਆਪਾਂ ਟਰਬੋ। ਰਾਜਾ ਬਾਈ ਆਪਣਾ ਲੱਗਾ ਕੱਸਣ।
ਤੇ ਲਓ ਜੀ, ਘਰ ਨੂੰ ਪੁੱਠੇ ਰੋਦੀ ਫਿੱਟ।
ਆ ਜੀ ਟਰਬੋ ਦੀ ਸੈਟਿੰਗ ਹੁਣ ਹੋਣ ਲੱਗੀ ਆ।
ਹਾਂਜੀ ਹਾਂਜੀ, ਠੀਕ ਠੀਕ। ਬਸ ਵਾਹਿਗੁਰੂ।
ਨਾ ਇਕਾਹਠ ਨੰਬਰ ਤੇ ਨਾ ਬਹੱਤਰ ਨੰਬਰ।
ਬਸ ਹੁਣ ਇਹ
ਹੁਣ ਦੱਸੋ ਇਹ ਕਿੰਨਾ ਨੰਬਰ, ਤੁਸੀਂ ਦੱਸੋ ਚੱਲ।
ਤਿਆਰੀ ਹੋ ਗਈ ਬਸ।
ਇਹ ਵੱਡਾ ਨੰਬਰ
ਸਪੈਸ਼ਲ ਟਰਬੋ ਆ ਵੀਰ ਜੀ, ਇਹ ਪਾਣੀ ਵਾਲੀ ਟਰਬੋ।
ਸਪੈਸ਼ਲ ਐਡੀਸ਼ਨ ਆ।
ਸਪੈਸ਼ਲ ਵਿਦ ਆਪਣੇ ਇਲਾਕੇ 'ਚ
ਆਪਾਂ ਪਾਣੀ ਵੀ ਚੈੱਕ ਕਰਾ ਜੇ ਕਿੱਥੇ ਪੈਂਦਾ।
ਇਹ ਜੇ ਕੋਈ ਆਖੇ ਕਿ ਹਾਂ ਪਾਣੀ ਵਾਲੀ ਨਹੀਂ
ਪਹਿਲਾ ਮੇਲਾ ਕਿਹੜਾ ਹੋਣਾ ਏ?
ਆਹ ਪਾਣੀ ਵਾਲੇ ਜੀ ਵੀਰ ਜੀ ਦੋ ਆ ਦੇ, ਠੀਕ ਹੈ ਨਾ?
ਆ, ਪਾਣੀ ਵਾਲਾ ਵੱਖਰਾ, ਆਇਲ ਵਾਲਾ ਵੱਖਰਾ।
ਆਹ ਆਇਲ ਵਾਲੇ ਜੋ ਇੱਕ ਥੱਲੇ ਹੀ ਆਇਲ ਵਾਲਾ।
ਸਾਲਿਆ ਪੁੱਟੀ।
ਆਪਣੀ ਟੀਮ ਖਾ ਸਾਰੀ।
ਸ਼ਾਹ ਜੀ, ਇਹਨੂੰ ਪਹਿਲੋਂ ਫਿੱਟ ਕਰ ਟਰਬੋ ਦੇ ਉੱਤੇ, ਟਰਬੋ ਤੇ ਫਿੱਟ ਕਰਕੇ।
ਟਰਬੋ ਤੇ ਪੁੱਠੀ ਥੋੜੀ ਉਹ ਕਰ ਦੇਣੀ ਮੈਂ ਫਿੱਟ।
ਹੈਂ,
ਟਰਬੋ ਇਹ ਨਾ ਹੋਵੇ ਪਾਣੀ ਵਾਲਾ ਹਿੱਸਾ ਤੁਸੀਂ ਇੱਧਰ ਫਿੱਟ ਕੀਤਾ ਹੋਵੇ।
ਨਾ ਨਾ, ਕੋਈ ਟੈਨਸ਼ਨ ਨਾ ਲੈ ਤੂੰ ਮੇਰੇ ਹੁੰਦਿਆਂ।
ਆ ਤੂੰ ਉਧਰ ਪਰਲੇ ਬਣੇ ਆ ਫਿੱਟ ਕਰਨ ਜਰਾ।
ਇਹਨੂੰ ਸਿੱਧੀ
ਦੇਖੀ ਇੱਥੇ ਵੀਰ ਜੀ ਆਪਾਂ ਜੈਂ ਰੱਖ ਦੇਣਾ ਏ।
ਹਾਂਜੀ, ਆ ਤੇ ਨਾਲ ਹੀ ਆਈ ਨੇ।
ਆਹ ਵਾਲੀ ਸ਼ੈਣੀ ਨੂੰ ਇੱਥੇ ਐਂ ਰੱਖ ਦੇਣੀ ਇੰਜ ਕਰਕੇ। ਅੰਦਰਲਾ ਨਟ ਪਹਿਲੋਂ ਲਾ ਲਈ ਓਏ। ਅਸੇ ਵੀਰ ਜੀ, ਰਾਤੀ ਆ ਕੇ ਲੱਗੇ ਹਾਂ, ਗੱਲ ਨਹੀਂ ਬਣੀ, ਪਰ ਹਨੇਰਾ ਬੜਾ ਜ਼ਿਆਦਾ ਹੋ ਗਿਆ ਸੀ।
ਇੱਧਰ ਬਣਾ ਲਾ ਬਾਈ, ਮੈਨੂੰ ਫੜਾ ਦੀ।
ਹੁਣ ਫਿਰ ਅਸੀਂ ਆ ਕੇ ਦੁਬਾਰੇ ਆਵੇ, ਹੁਣ ਸਵੇਰੇ ਸਵੇਰ ਲੱਗੇ ਆ।
ਹੁਣ ਅਸੀਂ ਝੋਟੇ ਦਾ ਝੋਟੇ ਦਾ ਕੰਮ ਕਰਨ ਲੱਗੇ ਆ।
ਆਵੇ ਕਰਨ ਲੱਗੇ ਫਿਟਿੰਗ। ਆ ਵੇਖੋ ਜੀ, ਹੁਣ ਕੰਮ ਕਰਨ ਲੱਗੇ ਆ, ਪਰ ਉਹ ਇਹਨੂੰ ਸਾਫ਼ ਕੀਤਾ ਹੀ ਠੀਕ ਆ। ਹਾਂ,
ਵੀਰ ਜੀ ਇਹ ਸਾਡੇ ਬੰਦੇ ਆ, ਮਕੈਨਿਕ ਸਾਡੇ।
ਟੈਨਸ਼ਨ ਨਾ ਲਓ ਤੁਸੀਂ ਸਾਡੇ ਹੁੰਦੇ।
ਇਹ ਸਾਡਾ ਰਾਜਾ ਬੌਸ ਆ, ਇਹ ਬਲਜਿੰਦਰ ਬੌਸ, ਜੱਗੂ ਬੌਸ ਤੇ ਨਾ ਬੌਸ।
ਗੈਸ ਗੈਸ ਕਿੱਥੇ ਆ? ਅਰੇ
ਤੇ ਝੋਟੇ ਦੀਆਂ ਤਿਆਰੀਆਂ ਚੱਲ ਰਹੀਆਂ ਵਾ।
ਆ ਵੀਰ ਜੀ, ਕੱਪੜਾ ਦੋ ਪੂਰਾ।
ਅੱਜ ਤੁਹਾਨੂੰ ਝੋਟਾ ਵਾਹ ਕੇ ਵਿਖਾਵਾਂਗੇ।
ਚਲ ਬਸ ਕਰ, ਛੋਟੇ ਛੋਟੇ ਕਲਿੱਪ ਬਣਾਉਣੇ ਆ।
ਇਹ ਸਫਾਈ ਚੱਲ ਰਹੀ ਹੈ
ਪੁਰਾਣੇ ਜਾਨ ਵੀ ਡਬਲ ਡਬਲ ਲਾ ਦਈਏ।
ਜੀ।
ਕਿੱਥੇ?
ਕੱਟਦੇ ਕੱਟਦੇ
ਉਹ ਸ਼ਰਾ ਮੈਂ ਭੈਣ ਦੀ ਆ ਕੱਪ ਮੈਂ ਪਤਾ ਨੀ ਕੌਣ ਲੈ ਗਿਆ ਚੁੱਕ ਕੇ।
ਕਸ ਕਸਾਈਆ ਚੱਲ ਰਿਹਾ ਪੂਰਾ, ਖਿੱਚ ਕੇ ਕੰਮ।
ਲਿਆਓ ਦੋ ਨਟ ਇਹਦੇ ਨਟ ਨੂੰ ਖੋਲੇ, ਨਟ
ਵੀਰ ਜੀ ਅੱਜ ਤੁਹਾਨੂੰ ਅਸੀਂ
ਪੂਰੀ ਪਰਫਾਰਮੈਂਸ ਚੈੱਕ ਕਰਾਵਾਂਗੇ ਇਹਦੀ, ਟੈਨਸ਼ਨ ਨਾ ਲਓ ਤੁਸੀਂ।
ਨਾਲ ਲੱਗਦਾ ਪਿਆ ਸ਼ਾਹ ਜੀ।
ਅੱਜ ਵੇਟ ਵੇਟ ਟਾਈਮ ਦਿਓ ਸਾਨੂੰ,
ਬਸ ਪੂਰਾ ਇੱਕ ਘੰਟਾ ਲੱਗਣਾ ਸਾਨੂੰ ਫਿਟਿੰਗ ਤੇ, ਬਸ ਜ਼ਿਆਦਾ ਟਾਈਮ ਨਹੀਂ ਲਾਉਣਾ।
ਟਾਈਮ ਦਿਓ ਸਾਡਾ ਜੇ ਜੋ ਵੀ ਨਹੀਂ ਉੱਠਿਆ ਜੇ ਸੁੱਤਾ ਪਿਆ।
ਉਹ ਦੂਜੇ ਸਾਡੇ ਰਹਿੰਦੇ ਬੱਚੇ ਜੀ, ਸਾਡੇ ਹੈਲਪਰ ਨੇ, ਵੇਖੋ ਉਹਨਾਂ ਨੂੰ ਕੱਸਣਾ ਵੀ ਨਹੀਂ ਆਉਂਦਾ।
ਇਹਨਾਂ ਨੂੰ ਟ੍ਰੇਨਿੰਗ ਦੇਣਾ ਆ, ਇਹ ਟ੍ਰੇਨਿੰਗ
ਓਏ ਵੇਖੀ ਟੁੱਟੀ ਇੱਥੇ
ਉਧਰ ਉਧਰ ਉਧਰ
ਦੇਣ ਆ।
ਥੱਲੇ ਕਰ ਲਾ ਥੋੜੀ ਜੀ।
ਭਰਾਵਾ, ਇਦਾਂ ਕੋਈ ਇਦਾਂ ਕੱਸੀਦੇ ਹਾਂ,
ਬਲਜਿੰਦਰ ਵੀਰ, ਬਲਜਿੰਦਰ ਇਹਨੂੰ ਟ੍ਰੇਨਿੰਗ ਦੇਣ ਇਹਨਾਂ ਨੂੰ,
ਹੋਰ ਕਿਦਾਂ ਸੀਦੇ ਆ?
ਏਦਾਂ ਨਹੀਂ ਕੱਸੀਦਾ, ਇਹਨੇ ਕਿਰਚੂ ਕਿਰਚੂ ਕਰਾਈ ਦੇ, ਕਿਚੂ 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 ਕਿਚੂ।
ਇਹ ਕੰਮ ਸਿਖਾਉਣ ਡਏ ਆ। ਆਉਣ ਵਾਲੇ ਸਮੇਂ 'ਚ ਇਹਨਾਂ ਨੇ ਕੰਮ ਕਰਿਆ ਕਰਨਾ ਏ।
ਕੱਲ ਹੀ ਰੱਖਿਆ ਏ। ਵੇ ਇਹ ਕਿੱਦਾਂ ਘੁਮਾਉਣ ਡਿਆ ਨੂੰ? ਹਾਂ, ਇੰਜ
ਹੈ ਬਲਜਿੰਦਰ ਜੀ, ਬਲਜਿੰਦਰ ਇਹਨਾਂ ਨੂੰ ਕੰਮ ਸਿਖਾਉਣ ਡਏ, ਆਉਣ ਵਾਲੇ ਸਮੇਂ 'ਚ ਕੰਮ ਕਰਿਆ ਕਰਨਗੇ।
ਹੈ, ਇੰਜ ਕੱਸੀਦਾ ਏ। ਹਾਂ, ਜਾ ਸਿਖਾਉਣ ਡਿਆ ਏ। ਠੀਕ ਠੀਕ ਠੀਕ।
ਹਾਂ
ਆ ਗਿਆ ਵੇ ਜਾਂਦੀ ਫਰੀ ਆ।
ਇੱਧਰ ਕੋਈ ਇੱਕ ਮਾਝੀ ਤੇ ਤਿੰਨ ਜਣੇ ਟੱਕਰੇ ਆ ਪੰਦੇ ਤਿੰਨ ਹੀ ਵਿਹਲੜ।
ਇੱਕ ਲੱਖ ਸਰਾਣੇ ਖਲੋਤਾ ਕੱਟੀ ਲਾ ਕੇ ਰੱਖਣਾ, ਇੱਕ ਨੱਥ ਫੜੀ ਆ,
ਇੱਕ ਉਹ ਵੇਖ ਰੱਖ ਸਰਾਣੇ ਖਲੋਤਾ ਸੀ ਉਧਰ, ਚੌਥਾ ਇੱਕ ਲਾ ਕੇ ਖਲੋਤਾ ਸੀ।
ਉਹ ਵੀ ਖਾਣ ਲੱਗ ਗਿਆ ਗਾਂਗੇ।
ਉਹ ਵੇਖ
ਉਹ ਦੱਸਣ ਦਿਆ ਕਿ ਕਿਦਾਂ ਚੋਈਦੀ ਆ।
ਜੱਗੂ, ਫਿਟਿੰਗ ਦਾ ਕੀ ਸਿਸਟਮ ਹੈ ਹੁਣ ਦੱਸੋ।
ਆ ਦੱਸਦਾ ਤੈਨੂੰ ਮੈਂ ਭਾਈ ਜਾਰੀ ਹੋਰ ਪੰਗਾ ਜੇ ਆਪਾਂ ਕਰਦੇ ਵੀ ਆ ਨਾ। ਹਾਂ ਬਣ ਗਈ ਗੱਲ।
ਇਹ ਸੈਟਿੰਗਾਂ ਕਰਨੀਆਂ ਪੈਂਦੀਆਂ ਵਾ, ਏਦਾਂ ਕੰਮ ਨਹੀਂ ਚੱਲਦੇ।
ਬਸ ਬਸ, ਬਹੁਤ ਬਹੁਤ ਬਹੁਤ, ਕਾਹਲੀ ਕੋਈ ਨਹੀਂ।
ਇੱਕ ਵਾਰ ਫੇਰ ਵੇਖ ਲੈਨੇ ਆ, ਫੇਰ ਵੇਖ ਲੈਨੇ ਆ,
ਹੂੰ
ਚੈੱਕ ਕਰਿਓ ਭਾਜੀ, ਚੈੱਕ ਕਰਿਓ।
ਚੈੱਕ ਕਰ ਲੈਨੇ ਆ, ਇੱਕ ਵਾਰ ਫੇਰ ਵੇਖ ਲਈਏ।
ਆ ਗਿਆ ਮਕੈਨਿਕ ਵਾਸਤੇ।
ਆ ਲੈ ਸਰਦਾਰ, ਆ ਸਰਦਾਰ, ਆ ਫੜ,
ਆਹ ਕੀ ਚੱਕਰ ਆ?
ਚਾਹ ਆ ਗਈ ਆ।
ਹੂੰ ਆ ਆਉਣੀ
ਆ ਰਾਣਾ ਫੜੀ ਮੇਰਾ ਵੀ।
ਲਓ ਮਹਾਰਾਜ,
ਇਹ ਸਾਰੀ ਸਾਰੀ ਕੱਲਾ ਕੱਪ ਨਾ।
ਬਣਾ ਗਈ।
ਆਦੀ ਪੈਪ ਕੱਸਣ ਲੱਗਾ।
ਲਾ ਦੇ ਜੋ
ਸਾਰੇ ਕਿਸਾਨ ਭਰਾਵਾਂ ਨੂੰ।
ਪਰਨੇ ਨਹੀਂ ਜਵਾੜ ਹੁਣ।
ਨਾ ਉਹ ਆਦਾ ਹੱਥ ਨਾਲ ਮੋੜ ਦੋ।
ਤਾਂ ਇਹਦੇ ਉਹਦੇ ਵੀ ਨਹੀਂ ਨਹੀਂ ਉਹਦੇ ਵਿੱਚ ਨਹੀਂ ਚੱਲਣਾ, ਉਹਦੇ ਵਿੱਚ ਫਿਰ ਜਾਲੀਆਂ ਦੂਜੀਆਂ ਹੋਈਆਂ।
ਇੱਕ ਵਾਰੀ ਫੋਨ ਲਾ ਕੇ ਫੇਰ ਉਹਨੂੰ ਕਿਹਾ ਉਹਨੂੰ ਵਿਖਾ ਦੇਣੇ ਨਾ ਇੰਨਾ ਫਰਕ ਜੇ
ਆ ਵੇਖੀ ਉੱਤੋਂ ਓਏ, ਓਏ ਉੱਤੋਂ ਚਾਚਾ ਸੈੱਟ ਕਰਾਓ।
ਕੀ ਅਸੀਂ ਬੈਂਡਲ ਪਾ ਦਈਏ।
ਉਹ ਉੱਤੋਂ ਕਢਾਈ ਦਾ ਦੇ ਉਹ ਪੈਪ ਆ ਥੱਲੇੋਂ ਛੱਡ ਦੇ ਤੂੰ।
ਆ ਫੜ ਕਰੋ ਦੂਜਾ ਨਾ ਡੇਪੇ ਬਿੰਜੋ ਜਾਂ ਡੇਪੇ
ਆਹ ਨਹੀਂ ਡੇਗਾ।
ਆਉਣ ਦੇ।
ਉਦੋਂ ਹੀ ਸਾਰਾ ਟਰੈਕਟਰ ਖੋਲਤਾ, ਇੰਨਾ ਰੌਲਾ ਨਹੀਂ ਪਿਆ।
ਉਹ ਜਿਹਨੇ ਆਪਾਂ ਥੋੜੇ ਹੋਣਾ ਤਾਂ ਰੌਲਾ ਘੱਟ ਪੈਂਦਾ ਜੀ। ਪਰ ਇੱਕ ਗੱਲ ਹੋਰ,
ਖਾਣਿਆ
ਲਾ ਕੇ ਫੇਰ ਥੱਲੇ ਕਰਨੀ ਹੈ।
ਲਾ ਕਿੱਥੇ ਮਾੜੀ ਮੈਂ ਸਿੱਧੀ ਕਰਦੇ ਬਸ।
ਉਹ ਪੈਪ ਲੰਘਾ ਲਈ ਨਾ ਪਹਿਲਾਂ ਵਾ।
ਉਹ ਭਰਾਵਾ ਉਹ ਰੌਲਾ ਪਾਈ ਜਾਂਦਾ ਰਾਜਾ ਬਾਅਦ ਵਿੱਚ।
ਤਾਂ ਚੱਕੀ ਓਏ ਆ ਕੱਢੀ ਨਟ ਲਾ ਬਿੱਲੋ, ਨਟ ਲਾ ਰਾਜੇ। ਬਾਕੀ ਨੇ ਆਪੇ ਸੈਟਲਮੈਂਟ ਪਾ ਲੈਣੀ ਇਹਦੀ।
ਹੈਲੋ, ਕਿੱਧਰ ਵੀ ਪੰਜ ਸੌ ਗਈ ਹੁਣ ਲਿਆ ਦਿੰਦਾ।
ਕੀ ਕਰਨਾ
ਹੈਗਾ ਕੈਸ਼ ਹੈਗਾ ਸੈਂਡ ਕਰ ਦੇਣਾ
ਓ ਮਾਈ ਗੋਡ।
ਹੈ? ਨਹੀਂ ਹੈਗਾ।
ਘਰੇ।
ਲਾਈਵ ਹੋ ਕੇ ਜਬਲੀਆਂ ਨਹੀਂ ਮਾਰਨੀਆਂ।
ਰਾਤੀ ਛੇ ਸੌ ਰੁਪਏ ਹੈਗਾ, ਦੇ ਦਿੱਤਾ।
ਚੱਲ ਚੱਲ, ਓਕੇ ਓਕੇ।
ਜਾ ਰਾਜਾ, ਫੋਨ ਲਾਇਆ, ਜਾ ਉੱਥੋਂ ਕਢਾ ਕੇ ਲਿਆ ਪੰਪ ਨੂੰ।
ਆਲੋ ਜਾਨ ਹੋ ਗਈ ਸੈਟਿੰਗ ਬਸ ਓਕੇ ਰਿਪੋਰਟਾਂ।
ਸਾਈਕਲ ਮੋਟਰ ਤੁਰ ਕੇ ਤੁਰ ਕੇ
ਸਕੂਟਰ ਲਿਆ ਪਰ ਰਾਹ ਬੜਾ ਆਉਂਦਾ ਰਹਿਣ ਦੇ, ਆਪ ਲੈ ਆ।
ਕਿਤੇ ਜਾਣ ਦੀ ਕਹਿ ਲੋੜ ਨਹੀਂ, ਜੋ ਕਾਰੀਗਰ ਕਾਰੀਗਰ ਕਹਿ ਘਰੇ ਹੀ ਆ।
ਹੂੰ
ਜਾ ਲੈ ਜਾ ਜਾ
ਆਲੋ ਸ਼ਾਹ ਜੀ ਬਸ ਉਹ
ਇਹਨੂੰ ਐ ਪਾ ਕੇ ਇਹਨੂੰ ਸੈੱਟ ਕਰ।
ਆ ਲੈ
ਜਦੋਂ ਕੱਸੀ ਆਪਾਂ ਨੇ ਆਟੋਮੈਟਿਕ ਆਪਦੀ ਜਗ੍ਹਾ ਤੇ ਆ ਜਾਣਾ।
ਜਾ, ਫੜ ਲਿਆ, ਸੈਂਡ ਕਰਨਾ ਇਥੋਂ ਹੀ।
ਹਾਂ,
ਥੱਲੇ ਪਿੰਜਰਾ
ਓਏ ਭਰਾਵਾਂ ਨੂੰ ਬਾਅਦ ਚ ਕਸਾਂਗੇ ਹੁਣ ਆਪਾਂ, ਸੈਟਿੰਗ
ਉਹ
ਆਹੋ
ਆਪਣੀ ਹੋ ਗਈ ਨਾ ਸਾਰੀ।
ਚਲੋ ਲੱਗ ਗਈ
ਤੇ ਹੁਣ ਉਹਨੂੰ ਜਾਣ ਦੇ ਕਰਾਂ ਨੜ ਲਿਆ ਕੇ
ਜਾ।
ਸਪਲਾਈ ਦਾ ਹੋ।
ਥੱਲੇ ਸਪਲਾਈ ਕੱਸ ਕੇ ਨਾ ਇਹਨੂੰ ਲਾ ਦੇ ਉਹਨੂੰ ਬਾਅਦ ਤੇਰਾ ਤੂੰ ਮੈਂ
ਇਹ ਵੀ ਗੱਲ ਹੈਗੀ।
ਹਾਂਜੀ
ਵੀਰ ਜੀ ਇੱਥੇ ਜੈਨ ਵੀ ਲੱਗਣਾ, ਠੀਕ ਹੈ ਨਾ।
ਆ ਨਾੜ ਫੜ।
ਵੀਡੀਓ ਬਣਾਉਣ ਵਾਲੇ ਵੇ ਬੱਚੇ ਕੀ ਕਰਦੇ ਆ?
ਹੁਣ ਆਪਾਂ ਸਲੈਗ ਲਾਉਣਗੇ, ਥੋੜੀ ਥੋੜੀ ਜ਼ਿਆਦਾ ਨਹੀਂ ਲਾਉਣੀ, ਜਾਰੀ ਸਲੈਗ ਫਿਰ ਵਿੱਚ ਚੱਲ ਜਾਂਦੀ ਇਹਦੇ, ਉਹ ਪ੍ਰੋਬਲਮ ਦਿੰਦੀ ਆ ਬਾਈ, ਤੇਲ ਦੀ ਸਪਲਾਈ 'ਚ ਪ੍ਰੋਬਲਮ ਆਉਂਦੀ ਆ, ਠੀਕ ਹੈ ਨਾ।
ਠੀਕ ਹੈ ਮਹਾਰਾਜ ਜੀ।
ਤੇ ਇਹ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਨਿੱਕੇ ਨਿੱਕਿਆਂ ਦਾ। ਉਹ ਬੱਤੀ ਵੀ ਆ ਗਈ ਜੋ
ਨਾ ਲੱਗਣਾ।
ਕੋਈ ਨਾ ਕੋਈ ਤਾਂ ਕਰਾਂਗੇ ਹੀ।
ਬੱਤੀ ਆ ਗਈ, ਉਹਨੇ ਕਿੱਲਾ ਥਾਂ ਭਰਤਾ ਤੇ ਬੱਤੀ ਆ ਗਈ।
ਅਸੀਂ ਬੁੱਢੇ ਬੰਦੇ ਵੇਖਿਆ ਨਹੀਂ ਗਿਆ।
ਬਣ ਗਈ ਆ।
ਬਣ ਗਈ, ਬਣ ਗਈ ਤੇ ਰੇਤੀ ਦਾ ਯਾਰ ਮੜੀ ਜੀ।
ਚਲੋ ਕਰੋ ਫਿਟਿੰਗ
ਆਹ ਟਕੋਰਾ ਪਿਆ ਕਿੱਥੇ ਪਿਆ?
ਖੁਦ।
ਇਹਦੇ ਵਿੱਚ ਰਬੜ ਰਿੰਗ
ਕਿਹੜਾ ਰਬੜ ਰਿੰਗ ਹੈ ਨਹੀਂ ਉਹ ਚ ਆ ਨਹੀਂ ਇੱਥੇ ਮੈਂ ਦੂਜਾ ਤੈਨੂੰ ਪੇਜ ਜਾ ਫੜਾਤਾ ਸੀ।
ਸਲੈਗ ਲਾ ਦੇ ਵੀਰ ਮੇਰਾ, ਸਲੈਗ ਤਾਂ ਲਾਤੀ ਤੂੰ ਯਾਰ,
ਕਰ ਗਿਆ ਵਾ।
ਕਿੱਥੇ ਰਾਤੀ ਆ ਪੇਜ ਤੈਨੂੰ ਫੜਾਤਾ ਸੀ ਮੈਂ,
ਲਾ ਦੇ ਯਾਰ ਮਾੜੀ ਮਾੜੀ। ਇਹ ਤਾਂ ਥੱਲੇ ਰੱਖਤਾ ਮੈਂ।
ਕਿੱਥੇ ਸੀ? ਆਖੋ ਵੀਰ ਜੀ, ਸਾਰੀ ਆਪਾਂ
ਨਹੀਂ, ਇਹ ਨਹੀਂ ਇਹਦੀ ਵਾਸ਼।
ਇੱਕ ਹੈਗੀ, ਇੱਕ ਚਾਹੀਦੀ ਆ।
ਸੈਟਿੰਗ ਕਰ ਚੁੱਕੇ ਹੁਣ ਇਹਦੀ। ਹੁਣ ਆਪਾਂ ਟਰਬੋ ਰੱਖਣਗੇ, ਤੁਹਾਨੂੰ ਦਿਖਾਉਂਗਾ।
ਇਹ ਛੋਟੇ ਦਾ ਹੋਣਾ।
ਵੇਖ ਲਓ, ਸਾਰੀਆਂ ਪਾਈਪਾਂ ਪੂਪਾਂ ਜਦੋਂ ਆੜੀਆਂ ਆ, ਬੈਂਡ ਬੁੰਡ ਪਾਤੇ ਆ, ਸਾਰੇ ਲਾਤੇ ਆ। ਹੁਣ ਆਪਾਂ ਵ- ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਇੱਧਰ ਮੇਰਾ ਰਾਣਾ ਬਾਸ ਇੱਧਰ ਬੈਠਾ ਹੈ। ਇਹ ਆਪਣੇ ਮਕੈਨਿਕ ਆ, ਇਹਨਾਂ ਦਾ ਟਰਬੋ ਲਵਾਉਣ ਡਿਆ ਆ ਆਪਣੇ ਝੋਟੇ ਨੂੰ।
ਆਹ ਫੜੀ ਸੈੱਟ ਕਰ ਵੇ।
ਝੋਟਾ ਹੁਣ ਜਾਊਗਾ, ਰੋਟੀ ਲੇਟ ਹੋਈ ਨਹੀਂ ਜਾਂਦੀ, ਸ਼ਾਮਾਂ ਦੀ ਖਾਣੀ ਪੈਣੀ ਆਪਾਂ ਨੂੰ।
ਸ਼ੂਕਦਾ ਪਿਆ,
ਬਸ ਕਰ,
ਆ ਦੋ ਵਾਸ਼ਲ ਹੈ, ਕਿਹੜੀ ਵਾਸ਼ਲ ਚਾਹੀਦੀ ਹੈ?
ਬੜਾ ਜ਼ੋਰ ਲੱਗ ਗਿਆ ਸਾਡਾ।
ਇੱਧਰ ਆ ਜਾ, ਬਣਾ ਦੇ, ਮੈਨੂੰ ਪਤਾ ਮਸਲਾ ਹੈ।
ਇਹ ਵੀਰ ਜੀ ਬੜੇ ਧਿਆਨ ਨਾਲ ਫਿਟਿੰਗ ਕਰਨੀ ਪੈਂਦੀ ਇਹਦੀ, ਕੋਈ ਕਾਹਲੀ ਨਹੀਂ ਕਰਨੀ ਪੈਂਦੀ, ਸਭ ਕੁਝ ਆ।
ਵੀਰ ਜੀ, ਜ਼ਿੰਮੇਵਾਰੀ ਸਾਰੀ ਤੇਰੀ ਆ।
ਮੈਂ ਨਾ ਸਾਡੀ ਜ਼ਿੰਮੇਵਾਰੀ ਮਿਸਤਰੀਆਂ ਮਿਸਤਰੀਆਂ ਦੀ ਜ਼ਿੰਮੇਵਾਰੀ ਹੁੰਦੀ ਫੁੱਲ, ਗਰੰਟੀ ਫੁੱਲ ਮਿਸਤਰੀਆਂ ਤੇ।
ਅਸੀਂ ਤੈਨੂੰ ਚਾਬੀ ਪੰਨਾ ਫੜਾਇਆ ਵਾ। ਹਾਂ, ਗਰੰਟੀ ਤੇਰੀ ਵੀਰ। ਅਸੀਂ ਸੱਠ ਹਜ਼ਾਰ ਰੁਪਈਆ ਲਾਇਆ ਵਾ, ਕੋਈ ਮਜ਼ਾਕ ਨਹੀਂ ਕੀਤਾ। ਬਸ ਕਰ, ਆ ਜਾ।
ਗਲੀਬ ਗੱਲ ਫੜੋ।
ਫਾਈਨਲੀ ਵੀਰ ਜੀ ਆਪਾਂ ਨਾ ਟਰਬੋ ਸਾਰੀ ਫਿੱਟ ਕਰ ਦਿੱਤੀ ਆ। ਆ ਵੇਖ ਸਕਦੇ ਤੁਸੀਂ, ਭੱਠੀ ਵੀ ਲੱਗ ਗਈ ਆ, ਵੇਖੋ ਸਾਰਾ ਕੁਝ ਆਪਾਂ ਨੇ ਸੈਟਿੰਗ ਕਰ ਦਿੱਤੀ ਇਹਨਾਂ ਦੀ।
ਭੈਣ ਫੋਨ ਨਹੀਂ ਚੁੱਕਣ ਦਿਆ।
ਇੱਕੋ ਬਸ ਆਪਣਾ ਰਹਿ ਗਿਆ ਆੜਾ ਇੱਥੇ ਆਪਣੀ ਲੱਗਣੀ ਆ
ਓਕੇ ਓਕੇ, ਹਾਂਜੀ ਹਾਂਜੀ।
ਹੂੰ ਤੇ ਇੱਕ ਹੋਰ ਹੈਗਾ ਹਵਾ ਵਾਲਾ,
ਵਾਪਸੀ ਦਾ, ਤੇ ਬਸ ਇੱਕ ਆਪਣਾ ਉਹ ਦੂਜਾ ਰਹਿ ਗਿਆ ਏਅਰ ਕਲੈਂਡਰ ਦਾ ਸਿਸਟਮ ਰਹਿ ਗਿਆ ਬਸ, ਬਾਕੀ ਸਾਰਾ ਬਸ।
ਏਅਰ ਕਲੀਨਰ ਦਾ ਸਿਸਟਮ ਰਹਿ ਗਿਆ।
ਬਾਕੀ ਆਪਾਂ ਬਾਬੂੜੇ ਸਾਹਿਬ ਦਾ ਨਾਂ ਲੈ ਕੇ ਸਲਮ ਮਾਰਨਾ ਹੈ, ਫਿਰ ਤੁਹਾਨੂੰ ਸੈਟਿੰਗ ਸ਼ੂਟਿੰਗ ਕਰਕੇ ਤੁਹਾਨੂੰ ਯੋਰ ਯੋਰ ਚੈੱਕ ਕਰਾਇਆ ਜਾਊਗਾ।
ਸਾਢੇ ਗਿਆਰਾਂ ਹੋ ਗਏ ਆ ਤੇ ਇੱਕ ਵਜੇ ਆਓ, ਸਾਢੇ ਬਾਰਾਂ ਵਜੇ ਤੱਕ ਪੈਲੀ 'ਚ ਪਹੁੰਚ ਜਾਂਗੇ।
ਘੰਟੇ
ਆਹ ਸਾਡਾ ਮੇਨ ਫੋਰਮੈਨ ਆ, ਇਹ ਸਾਨੂੰ ਸਲਾਹ ਦਿੰਦਾ ਵੀ ਆਹ ਕੰਮ ਕਰਨਾ।
ਇਹਨੇ ਸਲਾਹ ਤੇ ਟਰਬੋ ਲਾਓ, ਟਰਬੋ ਲਾਓ, ਟਰਬੋ ਲਾਓ।
ਆਹੋ, ਉਹ ਉਹ ਬੈਠਾ
ਆ ਬੇਟਾ ਜੀ
ਉਹ ਸਾਲਾ ਦਸ ਦਸ ਕਿਲੋ ਗਾਲਾਂ ਕੱਢਦਾ ਇੱਕੇ ਸਾਹ 'ਚ ਲਾਉਣ ਦਿੰਦਾ ਟਰਬੋ ਤੁਹਾਨੂੰ।
ਜੀ ਆ। ਨਹੀਂ ਨਹੀਂ, ਏਦਾਂ ਨਾ ਕਹਿ ਯਾਰ।
ਹੁਣ ਕਹਿ ਸੱਠ ਤੇ ਲਾਉਣੀ ਆ, ਜਿਹੜਾ ਨੰਬਰ ਲਾਉਣੀ ਏ ਬਹੱਤਰ ਤੋਂ ਵੀ ਤਾਂ ਆਪਾਂ
ਕੀ ਹੈ? ਕਿਹੜੀ ਸ਼ੈ, ਕੀ ਸ਼ੈ ਵੇਚਣੀ ਆਪਾਂ?
ਗਾਂ ਵੇਚ ਕੇ ਲਾਉਣੀ।
ਗਾਂ ਵੇਚ ਕੇ ਲਾਉਣੀ ਨਾ? ਠੀਕ।
ਪੈਸੇ ਨਹੀਂ ਹੈਗੇ। ਹਮ, ਪੈਸੇ ਤੰਗ ਤੰਗੀ ਚੱਲਣ
ਪੁੱਛ ਲੋ, ਗਾਂ ਵੇਚ ਦੂਗਾ।
ਕਿਉਂ ਨਹੀਂ ਵੇਚੂਗਾ?
ਦੀ।
ਵੇਖੋ ਕਿੰਨੇ ਡੰਗਰ ਵੱਜੇ ਉਧਰ
ਚਾਚੂ ਕਹਿੰਦੇ ਗਾਂ ਵੇਚਣੀ ਆ।
ਸੁੱਤੇ ਪੈਣ ਗਾ ਨਹੀਂ ਰਾਤ ਨੂੰ
ਸ਼ੈੱਡ ਚ।
ਆਹ ਤਾਂ ਚਾਚਾ ਪੁੱਛ ਲਾ ਆ, ਆਂਦਾ
ਸੁੱਤੇ ਪਏ ਨੇ
ਸੱਤ
ਗਾਂ ਆ, ਸਲਾਹ ਦਿੰਦਾ ਹੀ ਇਹੋ ਹੀ ਸਲਾਹ ਜੇ ਦਿੱਤੀ ਆ।
ਮੈਂ ਨਹੀਂ ਸਲਾਹ ਦਿੱਤੀ ਭਾਊ।
ਗਾਂ ਦਾ ਮੈਂ ਲੈ ਜਾਊਂਗਾ।
ਮੈਂ ਤੇ ਡਾਣੇ ਨੇ ਰਲ ਕੇ ਕਰ ਲੈਣਾ ਕੰਮ।
ਜੇ ਗਾਂ ਕੋਈ ਉਹਦਾ ਲੈ ਕੇ ਤੁਹਾਡਾ ਲੱਗਣਾ
ਹਾਂ,
ਜੇ ਜਿਆਦਾ ਮਹਿੰਗੀ ਵੇਗੀ ਫਿਰ ਮੈਂ
ਵਾ।
ਹੋਰ ਬਜ਼ੁਰਗੋ
ਚਾਬੀ ਪਾਣਾ ਤੇਰਾ ਜੀ।
ਅ- ਅੱਗੇ ਇਹ ਚੱਲਿਆ ਵੀ ਅੱਠ ਪਸੀਨੇ ਤੇ ਲੱਗੇ।
ਬਾਰਾਂ ਤੇਰਾਂ ਚਾਹੀਦੀ, ਅੱਠ ਦਾ ਨੰਬਰ ਚਾਹੀਦੀ।
ਵਾਧੂ ਅੱਗੇ ਆਪਾਂ ਲਾਈਆਂ ਜਿੰਨੀਆਂ ਲਾਈਆਂ
ਉਹ ਬੰਨੇ ਨਹੀਂ ਆ।
ਇਹ ਬਾਰਾਂ ਤੇਰਾਂ ਪਾਨਾ ਫੜਾ ਦੇ।
ਲੱਗ ਲੱਗ।
ਇਹ ਮੈਂ ਕਿਹਾ
ਚੱਲ ਵੀ ਫੜ ਲਾ।
ਔਰ ਚਾਬੀ ਫੜਾ ਦੇ।
ਬੰਗਲਾਦੇਸ਼ ਤੱਕ ਟਰਬੋ ਦੀ ਤੂਤੀ ਬੋਲੂ।
ਇਹ ਕਿੰਨੇ ਕਿੰਨਵੀਂ ਟਰਬੋ ਲਾ ਦਿੱਤੀ ਉਹ?
ਇਹ ਸੱਤ ਨੰਬਰ ਆ।
ਇਹ ਮੇਰੀ ਅੱਠਵੀਂ ਟਰਬੋ ਆ ਮੇਰੀ ਬਸ।
ਬਸ।
ਉਹ ਜੱਗਾ ਬੌਸ ਤੋਂ, ਜੱਗੇ ਬਾਹ ਨੇ ਤੇ ਮੇਰੇ ਤੋਂ ਕੰਮ ਸਿੱਖਿਆ ਹੈ
ਕੰਮ ਕਰੀਦਾ ਕਹਿ ਜੈਨੂਇਨ ਕੰਮ ਕਰੀਦਾ ਥੋੜਾ ਚਾਹੀਦਾ ਏ।
ਉਹ ਚਾਬੀ ਪਾਣਾ ਅੱਠ ਨੰਬਰ।
ਤਸੱਲੀਦਾਰ ਕੰਮ ਕਰੀਦਾ, ਕੰਮ ਕਰੀਦਾ
ਅੱਠ ਨੰਬਰ ਪਾਨਾ।
ਆ ਵੱਢ ਲਾ ਧਾਰ ਜੀ ਲਾ
ਥੋੜਾ।
ਬਸ।
ਮੈਂ।
ਜੱਗੇ
ਪਲਾਸ ਕਿੱਥੇ?
ਸਾਨੂੰ ਭੁੱਖ ਨਹੀਂ ਹੈਗੀ ਪੈਸਿਆਂ ਦੀ।
ਬਾਹ ਨੂੰ ਮੈਂ ਜਾ ਸਿਖਾਈ ਆ, ਤੇ ਜੱਗੇ ਬਾਹ ਨੂੰ ਮੈਂ ਜਾ ਸਿਖਾਈ ਆ।
ਭਰਾ ਦੇ ਆ ਧਾਰ ਜੀ ਵੱਢ ਦੂੰਗਾ।
ਹਾਂ, ਉਹ ਗੱਲ ਵੱਖਰੀ ਵੀ ਚੇਲਾ ਗੁਰੂ ਨੂੰ ਭੁੱਲ ਗਿਆ,
ਨਹੀਂ ਆ ਢੱਕਣ ਲੈ ਕੇ ਆਈਏ ਯਾਰ ਇਹਦਾ।
ਹਾਂ, ਹੁਣ ਭੁੱਲ ਗਿਆ, ਉਹਨੂੰ ਕੀ ਕਰੀਏ ਹੁਣ?
ਆ ਪਲਾਸ ਹੈ ਅੱਠ ਨੰਬਰ ਵਾਲੇ।
ਉਹ ਵੀ ਮਾਰ ਖਾਊਗਾ ਕਿਸੇ ਦਿਨ।
ਗੱਲਾਂ ਗਲਤ ਉਹਦੇ ਵਾਸਤੇ ਨਾਂ ਨਹੀਂ ਸਾਡਾ ਮੈਂਸ਼ਨ ਕਰਦਾ ਉਹ।
ਟੌਪ ਲਿੰਕ, ਟੌਪ ਲਿੰਕ ਫੜ ਲੋ।
ਉਹ ਕੱਲ ਆਂਦਾ ਨਹੀਂ ਮੈਂ ਦੱਸੂਗਾ
ਸਟਾਪ ਲਿੰਕ
ਟੌਪ ਲਿੰਕ ਖਾ ਚੋਲਾ ਬਣੀ
ਹੁਣ
ਉਸਤਾਦ ਦਾ
ਆ।
ਉਹਨੂੰ ਕਿਹਾ
ਨਾਂ।
ਆ ਚੱਲੇ ਆ ਵੀਰ ਜੀ, ਆਪਾਂ ਟੈਸਟਿੰਗ
ਬਰਾਬਰ ਤੇ ਚਲਾ ਕੇ ਦਿਖਾ।
ਹਲਾਣਾ
ਕਰਨ ਚੱਲੇ ਆ।
ਟੋਪ ਲਿੰਕ ਉਹਨਾਂ ਨੇ ਫੜੀ ਹੈ,
ਪਹਿਲੀ ਸਟਾਰਟਿੰਗ ਤੁਹਾਨੂੰ ਉਹਨੇ ਦਿਖਾਉਨੇ ਆ।
ਪਹਿਲਾ ਇਹੋ ਜਿਹਾ ਸੱਤੀ ਮਿਸਤਰੀ ਜਿਹੜਾ
ਜਿਨ੍ਹਾਂ ਨੇ ਟਰੈਕਟਰ ਖੜਿਆ ਤੇਰਾ।
ਇਹਦੇ ਤੋਂ ਕੋਈ
ਸਾਰਾ ਕੁਝ ਪਾਸ ਹੋ ਗਿਆ।
ਜਾ ਲੈ ਲਫਾਫਾ ਫੜੀ।
ਕੋਈ ਇਹ ਟਰਬੋ ਲਵਾ ਨਾ ਲਿਓ, ਇਹ ਟਰੈਕਟਰ ਦੀ ਲਾ ਦਿੰਦੇ ਜੀ ਡੰਡ, ਪੈਸੇ ਲਵਾ ਦਿੰਦੇ ਆ।
ਵਾਧੂ ਪੈਸਾ ਹੋਰ ਲਾਵਾਂਗੇ, ਹੋਰ ਟਰੈਕਟਰ ਲਾਵਾਂਗੇ,
ਬਾਜੋ ਫੋਨ ਨਹੀਂ ਚੁੱਕਦੇ ਮਗਰੋਂ।
ਉਹ ਵਾਧੂ ਗਾਵਾਂ ਵੱਜੀਆਂ ਆ, ਆਵੇ ਆਵੇ ਇੱਧਰ ਫਾਰਮ ਇੱਧਰ ਉਹ ਬਾਹਰ ਵੱਜੀਆਂ ਆਵੇ, ਆ ਕਿੰਨੀਆਂ ਵੱਜੀਆਂ ਆਹ ਬੱਚੀਆਂ ਦੇ ਯਾਰ ਆਹੋ
ਵਾਧੂ ਗਾਵਾਂ ਪੂਰਾ ਫਾਰਮ ਹੈ ਆਪਣਾ। ਉਹਨੇ ਚਿਰ ਨੂੰ ਆਹ ਵੱਛੀ ਤਿਆਰ ਹੋਈ ਨਹੀਂ ਆ, ਜਿੰਨੇ ਚਿਰ ਨੂੰ ਟਰੈਕਟਰ ਡੈਡ ਹੋਣਾ,
ਵੇ ਤੇ ਇਹਨਾਂ ਨਾਲ ਓਏ।
ਵਾਧੂ।
ਜਿੰਨੇ ਚਿਰ ਨੂੰ ਟਰੈਕਟਰ ਡੈਡ ਹੋਣਾ, ਆਹ ਵੱਛੀ ਤਿਆਰ ਹੋਈ ਨਹੀਂ।
ਆ ਫਿਟਿੰਗ ਚੈੱਕ ਕਰ ਲਓ ਤੁਸੀਂ ਹੁਣ, ਵੇਖੋ ਏਜੰਸੀ ਵਾਲੀ ਫਿਟਿੰਗ। ਚੱਲ ਓਏ ਰੇਸ ਦੇ। ਆ ਟੈਟ ਹੋ ਜਾਂਦਾ ਟੈਟ ਪੂਰਾ ਹੀ ਤੇਰੇ ਸੂਟ ਆ।
ਕੋਟੇ ਵਾਵਾ ਚੋ ਗਿਆ ਵੇ।
ਓਏ ਓਏ ਕਿਹੜਾ ਚੋਇਆ ਭਰਾਵਾ, ਮੈਂ ਕੋਲ ਮੈਂ ਢਿੱਲਾ ਕੀਤਾ ਸੀ, ਉਹ ਮੈਂ ਢਿੱਲਾ ਕੀਤਾ।
ਅਜੇ ਵੀ ਚੋ ਗਿਆ ਵਾ।
ਆਹ ਟਾਕੀ ਦਾ ਸਾਫ ਕਰੀ ਵੀਰਿਓ।
ਟੈਸਟਿੰਗ ਕਰਨ ਲਈ ਜਾ ਰਹੇ ਆ। ਉਹ ਵੇਖੋ ਮੁੰਡੇ ਸਾਡੇ ਪੂਰੇ ਐ ਯੋਰਾਂ ਸ਼ੋਰਾਂ ਦੇ ਅੱਗ ਨਹੀਂ ਰਿਹਾ
ਮੈਂ ਕਿਹਾ ਨਿਰਾ ਹੀ ਨਿਰੀ ਅੱਗ, ਕਹਿੰਦੇ ਨਿਰੀ ਅੱਗ,
ਝੋਟੇ ਦਾ ਅੱਜ ਜ਼ੋਰ ਪਰਖਣਾ ਏ।
ਅੱਜ ਯੋਰ ਪਰਖੇ ਜਾ
ਜਿਹੜਾ ਮਰਜੀ ਆਵੇ।
ਅੱਜ ਝੋਟੇ ਦਾ ਤਿਆਰੀ ਕਰਤੀ ਆ, ਹੁਣ ਮੁਕਾਬਲੇ 'ਚ ਆ ਗਏ ਆ।
ਲਾਈਵ ਹੋ ਗਏ, ਚੱਪਲੀਆਂ ਨਹੀਂ ਮਾਰਨੀਆਂ, ਵੱਜੋ।
ਹੁਣ ਅਸੀਂ ਚੱਲੇ ਆ ਵਾਹੁਣ ਇਹਨੂੰ।
ਇੱਕ ਚ ਮੈਸੇਜ ਕਰੋ ਮਿੰਟਾਂ
ਟੈਸਟਿੰਗ
ਹੁਣ ਟੈਸਟਿੰਗ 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 ਹੋਣ ਲੱਗੀ ਉਹਦੀ।
ਚ। ਹਾਂ ਹਾਂ ਹੁਣ ਇਹਦਾ ਆਪਾਂ ਸੋਨਾਲੀਕਾ ਸੱਤ ਸੌ ਪੰਜਾਹ ਓਲਡ ਮਾਡਲ, ਉਹਦੇ ਟਰਬੋ ਲਾਉਣੀ ਆਪਾਂ।
ਇਹਨੂੰ ਟਰਬੋ ਲਾਉਣੀ ਆ, ਇੱਕ ਜੌਂਡੀਅਰ ਨੂੰ ਲਾਉਣੀ ਆ, ਇੱਕ ਮੈਸੀ ਨੂੰ ਲਾਉ, ਇੱਕ ਮੈਸੀ
ਉਹ ਵੀ ਮੈਂ ਕਿਹਾ ਬੁੱਢਾ ਘੋੜਾ ਬੋਲੂ।
ਆਹੋ
ਨੂੰ, ਇੱਕ ਦੋ ਸੱਠ ਨੂੰ, ਇੱਕ ਸੋਨਾਲੀਕੇ ਨੂੰ, ਇੱਕ ਜੌਂਡੀਅਰ ਨੂੰ, ਇਹ ਪੰਜ।
ਬਹੁਤ ਜ਼ਿਆਦੀਆਂ ਟਰਬੋ ਲਾਉਣੀਆਂ। ਬੁਕਿੰਗ ਬਹੁਤ ਜ਼ਿਆਦਾ, ਛੇਤੀ ਕਾਲ ਨਾ ਸਾਨੂੰ ਕਰੋ। ਦੋ ਸਾਲ ਦੀ ਵੇਟਿੰਗ ਆਪਣੀ,
ਵੇ- ਨਹੀਂ, ਆਪਾਂ ਕਰਨਾ ਹੀ ਆਪਣਾ ਕੰਮ ਤੇ ਆਪਾਂ ਕਿਸੇ ਨੂੰ ਕੀ ਕਹਿਣਾ।
ਆਪਣਾ ਕੰਮ ਕਰ।
ਅਸੀਂ ਆ ਗੋਲ ਨਹੀਂ ਦੇਣਾ ਕਿਹੜੇ, ਗੋਲ ਨਹੀਂ ਦੇਣਾ,
ਆਪਾਂ ਪੈਸੇ ਨੂੰ ਨਹੀਂ, ਬਸ ਆਪਣਾ ਸ਼ੌਂਕ ਦਾ ਮੁੱਲ ਅਸੀਂ ਅੜੀ ਪਗਾਉਣੇ ਆ। ਭੈਣ ਦੀ ਆ ਗਿਆ।
ਗੋ ਗੋਲ ਨਹੀਂ ਦੇਣਾ ਕਿਹੜਾ, ਗੋਲ ਨਹੀਂ ਦੇਣਾ।
ਹਾਂ, ਗੁਣ ਨਹੀਂ ਦੇਣਾ।
ਬਾਜੀਆਂ ਲਵਾ ਦੇਣਾ ਬੱਬੂ ਮਲੋਈਆਂ ਦਾ ਨਾ ਬਲੇਡ ਦਿਓ ਤੇ ਹੋਰ ਕੋਈ ਆ।
ਹੋਰ ਹੀ ਸਾਲਿਆ।
ਝੋਟਾ ਝੋਟਾ ਆ ਰਿਹਾ ਝੋਟਾ।
ਹੁਣ ਪਤਾ ਲੱਗਦਾ ਵੀ ਪੂਰੇ ਕਰਜ਼ਾਈ ਹੋਏ ਆ। ਉਹ ਬ੍ਰੇਕ ਤੇ ਉਹ ਦੂਜਾ
ਦੂਜੇ ਗਏ ਚ ਆ।
ਹੁਣ ਵੀਰ ਤੀਜਾ ਗੇਅਰ ਪਾਉਣਗੇ, ਤੀਜਾ, ਉਹ ਤੀਜਾ ਲੈ, ਉਹ ਤੀਜਾ ਗੇਅਰ, ਤੀਜਾ ਤੀਜਾ ਓਏ।
ਉਹ ਲੈ ਆ ਇੱਥੇ ਭਾਫਾ ਭਾਫਾ ਨਿਕਲਦੀ ਨੀ ਭਾਫ ਲੈ ਜੀ ਉੱਥੇ ਹੀ।
ਵੇਖੋ ਭੱਠੀ ਲਾਲ ਕਰਤੀ, ਲਾਲ ਲਾਲ ਭਾਫਾ। ਐਦਾ ਭਾਫਾ ਕਢਾਈ ਦੀ ਭਾਫਾ।
ਹੈਲੋ ਰਾਣੋ ਬਾਈ ਸਾਡੇ ਓਏ
ਆਂਦੇ ਘਰੇ ਲਾਇਆ ਚੱਲਣਾ ਨਹੀਂ
ਚੱਲਣ ਦੇ, ਚੱਲਣ ਦੇ।
ਰਹਿਣ ਦੇ, ਰਹਿਣ ਦੇ।
ਸੱਠ ਹਜ਼ਾਰ ਦਾ ਮੁੱਲ ਮੁੜ ਗਿਆ ਏ।
ਵੇਖ ਵੇਖ ਧੂਆਂ ਵੱਜਦਾ, ਆਏ ਹਾਏ।
ਮੁੱਲ ਮੁੱਲ ਤੇ ਕੁੜੀ ਆ ਲੱਖ ਵੀਹ ਦਾ।
ਫਾਈਨਲੀ ਅਸੀਂ ਪੈੜੀ ਵਿੱਚ ਪਹੁੰਚ ਚੁੱਕੇ ਆ। ਆਵੇ ਤਵੀਆਂ ਹੱਲਾਂ ਪਾਲੀਆਂ, ਸੌਰੀ। ਜੋਬ ਕਿੱਥੇ ਵੇਖ ਕੇ ਰੋਟੀ ਖਾਣੀ ਆ?
ਰੋਟੀ ਰੋਟੀ ਉੱਥੇ ਮੈਂ ਖਾਣੀ ਆ।
ਆ ਲਾਂਦੇ ਯਾਰ ਤੇ ਫਾਟੀ ਬਣਾ ਆਪਣਾ
ਲਿਆਉਣਾ ਟਿਫਨ ਓਏ। ਦੇਖ ਰੇਸ ਜੀ ਮਾੜੀ ਜੀ ਇਹਨੂੰ। ਉਹਨਾਂ ਦੋਵੇਂ ਲੀਵਰ ਸੁੱਟ,
ਦੋਵੇਂ
ਦੋਵੇਂ ਸੁੱਟ ਦੇ। ਲੈ ਤੈਨੂੰ ਪਤਾ ਨੀ ਲੱਗਣ ਡਿਆ ਤੇ।
ਦੂਜਾ ਗੇਰ ਪਾ, ਦੂਜਾ ਗੇਰ।
ਚੁੱਕ ਗਿਆ ਯਾਰ ਦੂਜਾ ਵੀ।
ਲੈ
ਝੋਟਾ ਚੁੱਕ ਕੇ ਦੂਜਾ ਗੇਰ।
ਵੇ ਮਿੱਟੀ ਆਉਂਦੀ,
ਕਾਮਯਾਬ ਹੋ ਗਏ ਆਪਾਂ ਇਸ ਹਿਸਾਬ ਨਾਲ ਫਿਰ ਨਹੀਂ ਆ ਹੁਣ ਨਹੀਂ ਬਦਲ ਲਈਦੇ ਆਪਾਂ।
ਉਹ ਕਾਮਯਾਬ ਹੋ ਗਈ ਆਪਣੀ ਟਰਬੋ, ਕਾਮਯਾਬ ਹੋ ਗਈ ਆਪਣੀ।
ਮਾੜੇ ਮੋੜੇ ਤੋੜਨੇ ਦੂਜੇ ਜਿਆ ਉਧਰ ਇਹ
ਸਾਲਿਆ
ਇਹਨੂੰ ਗੋਲ ਚੱਕਰ ਤੇ ਲਾ ਦੋ ਤੇ ਇਹਨੇ ਤੁਰੇ ਆਉਣਾ।
ਇਹ ਤੇ ਭੈਣ ਦੀ ਵਿਚਾਰੀ ਟੱਕਰ ਨਾ ਗੁਰੂ। ਹੁਣ ਤੂੰ ਬੈਲਟਾ ਬੁਲਟਾ ਲੈ ਵਾਹ, ਬੈਲਟਾ
ਹੈ
ਮਿੰਟਾਂ ਵਾਵਾ ਲਾਇਓ।
ਬੁਲਟਾ ਲੈ ਆਓ ਆਓ।
ਬਲਟਾ ਸੈੱਟ ਦੋ ਦੋ ਤਿੰਨ ਤਿੰਨ ਲੈ ਆਈਏ ਨਵੇਂ। ਕ੍ਰੋਸ ਬਹੁਤ ਭੰਨੂਗਾ ਏ।
ਕਦੀ ਵੀ ਲੋੜ ਪੈ
ਕ੍ਰੋਸ ਤਾਂ ਮੈਂ ਲੈ ਆਈਏ।
ਬੜੇ
ਕਦੀ ਵੀ ਲੋੜ ਪੈ ਸਕਦੀ ਆ ਆਪਾਂ ਨੂੰ, ਕਦੀ ਵੀ।
ਕਦੇ ਵੀ ਆਹੋ।
ਗੇਅਰ ਬਾਕਸ ਵੀ ਆਪਾਂ ਨੂੰ ਸਾਰੀਆਂ ਚੀਜ਼ਾਂ ਵੱਖਰੀਆਂ ਲਿਆ ਕੇ ਰੱਖਣੀਆਂ ਪੈਣੀਆਂ ਹੁਣ।
ਵੇ ਮਾਸਾ ਧੂੰਆਂ ਨਹੀਂ ਵਿਖਾਉਂਦਾ ਕਿਤੇ ਉੱਤੇ ਵੇ।
ਮੇਰੇ ਟਰੈਕਟਰ ਜਾਨ ਹੀ ਬੜੀ ਪੈ ਗਈ ਯਾਰ।
ਉਹਨੂੰ ਪਤਾ ਹੀ ਨਹੀਂ ਕੋਈ ਸਾਲੇ ਨੂੰ।
ਪੈਂਹਠ ਸਵਾਰ ਹੋ ਗਿਆ ਵਾ, ਪੈਂਹਠ ਸਵਾਰ।
ਹੈ ਪੈਂਹਠ ਸਿੱਧੀ ਵੀਹ ਹਾਰਸ ਪਾਵਰ ਉਹਦੀ ਹੂ
ਪੈਂਹਠ ਹੋ ਗਿਆ, ਸੱਤਰ ਪੰਜਾਹ ਤੋਂ ਪੈਂਹਠ ਹੋ ਗਿਆ।
ਪੰਦਰਾਂ ਸਾਲਿਆ ਪੈਂਹਠ ਕਿਉਂ ਪਚਵੰਜਾ ਤੇ ਪੰਦਰਾਂ ਕੱਢਦਾ ਏ ਵੀਹ।
ਤੇ ਵੀਹ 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 ਕੱਢਦਾ ਏ ਉਹ।
ਆਹੋ ਪੰਦਰਾਂ ਪਲੱਸ ਕਹਿੰਦਾ ਸੀ ਉਹ।
ਪੰਦਰਾਂ ਵਾਲੀ ਦੂਜੀ ਸੀ, ਪੰਦਰਾਂ ਦੂਜੀ ਸੀ ਭਰਾਵਾ, ਪੰਦਰਾਂ ਵਾਲੀ
ਉਹ
ਪਚਵੰਜਾ ਤੇ ਵੀਹ ਫਿਰ ਪਚੱਤਰ ਹੋ ਗਿਆ।
ਆ ਪਝੱਤਰ।
ਉਹ ਬਹੱਤਰ ਨੰਬਰ ਹੀ ਸਾਡਾ ਪੰਜੀ ਦਾ ਹੀ
ਉਹਨੂੰ ਸਵਾਰ ਹੋਇਆ ਦੂਜੇ ਪਹਿਲਾ ਗੇਅਰ ਪਾਉਂਦਾ ਹੀ ਨਹੀਂ ਗੁਰੂਆ,
ਦੂਜਾ ਪਾਉਣਾ ਹੀ ਏ। ਉਹ ਪਹਿਲੇ ਵਾਲਾ ਨਾਮ ਲੈਂਦਾ।
ਪਹਿਲਾ ਗੇਅਰ ਤੇ ਪਾਉਂਦਾ ਨਹੀਂ ਗੁਰੂਆ ਦਾ। ਨਹੀਂ ਜੋ ਮੁੱਲ ਮੁੜ ਗਿਆ ਪੈਸਿਆਂ ਦਾ ਸ਼ਾਹ।
ਪੂਰਾ ਪੂਰਾ ਪੈਸਾ ਨਾ ਦੇ
ਪੈਸਾ ਦਾ ਮਜ਼ੇ ਲੈ ਤੂੰ।
ਸੁਣਾ ਆਂਦਾ ਸੀ, ਆਂਦਾ ਮਿਸਤਰੀ ਕੀ ਜ਼ਿੰਮੇਵਾਰੀ ਆ, ਇਹ ਮਿਸਤਰੀ ਜ਼ਿੰਮੇਵਾਰੀ।
ਉਧਰੇ ਮਿੱਟੀ ਉਧਰ ਵੇ, ਮਿੱਟੀ ਚਾੜਦਾ, ਮਿੱਟੀ ਚਾੜਦਾ ਹੱਲਾ ਨਹੀਂ।
ਥਾਪੀ ਮਾਰ ਕੇ ਉੱਤੇ ਬਹਿ ਜਾ, ਥਾਪੀ ਮਾਰ ਕੇ ਉੱਤੇ ਬਹਿ ਜਾ, ਭਾਵੇਂ ਮਿਸਤਰੀ ਨੂੰ ਮਾੜਾ ਨਹੀਂ ਕਹਿਣਾ।
ਅਸੀਂ ਵੀਰ ਹਲੇ ਟਰਬੋ ਫੜੀ ਨਹੀਂ, ਫੇਰ ਮੈਂ ਆਖਣਾ ਕਿ ਟਰੈਕਟਰ ਮੂੰਹੋਂ ਦੱਸੂਗਾ।
ਆਹ ਇਹਨਾਂ ਨੇ ਕਹਿੰਦਾ ਮੇਲੇ ਤੇ ਲੈਣ ਆਣਾ।
ਦੱਸਣ ਦੇ।
ਯਾਰ ਮੇਲੇ ਵਾਲਾ ਟਰੈਕਟਰ ਬਣਾਇਆ ਸੀ, ਉਦਾਂ ਪੈਲੀ ਵਾਹੁਣ ਡਏ ਆ।
ਐ ਜੋ ਅਸੀਂ ਤਾਂ ਲਾ ਦੇਣ ਲੱਗੇ ਹਾਂ ਦਸ ਵਾਲੀ। ਸ਼ੁਕਰ ਆ ਦਸ ਵਾਲੀ ਨਹੀਂ ਲਾਈ, ਨਹੀਂ ਤਾਂ ਦਸ ਵਾਲੀ ਨੇ, ਦਸ ਵਾਲੀ ਨੇ ਨਹੀਂ ਦੂਜਾ ਚੁੱਕਣਾ, ਦਸ ਵਾਲੀ ਨੇ ਨਹੀਂ ਚੁੱਕਣਾ।
ਵੇ ਮਿੱਟੀ ਆਉਂਦੀ, ਉਹ ਦੂਜਾ ਹਾਈ, ਦੂਜਾ ਹਾਈ। ਹਾਂ, ਨਹੀਂ ਨਹੀਂ ਚੁੱਕਣਾ, ਨਹੀਂ ਚੁੱਕਣਾ।
ਚੰਗਾ ਸਗੋਂ ਨਾ ਕਰਤੀ ਵੀਰ ਤੂੰ।
ਫਾਇਦਾ ਚੰਗਾ ਜੋ ਹੁੰਦਾ ਚੰਗੇ ਲਈ ਹੁੰਦਾ ਵਾ।
ਆਹੋ, ਟਰੈਕਟਰ ਮਾਸਾ ਧੂੰਆਂ ਨਹੀਂ ਵਿਖਾਉਣ ਡਿਆ।
ਪਰ ਉਹਨਾਂ ਸਾਡਾ ਵਧੀਆ ਵਾ। ਇਹ ਵੀ ਨਹੀਂ ਹੋਇਆ ਓਏ, ਇਹ ਨਹੀਂ ਸੈੱਟ ਰਿਹਾ।
ਤਾਂ ਹੀ ਤੇ ਮੈਂ ਨਾ ਵੀ ਜਾ ਗੱਲ ਨਾ ਗੱਲ ਹੀ ਗਾਂਹ ਦੀ ਹੋ ਗਈ ਹੁਣ।
ਹੁਣ ਤੇ ਬਸ ਇੱਕੋ ਕੰਮ।
ਉਹ ਦੂਜਾ ਗੇਅਰ ਪਾਇਆ ਵੀਰ ਜੀ, ਦੂਜਾ ਗੇਅਰ, ਦੂਜਾ। ਆਰਪੀਐਮ ਚੈੱਕ ਕਰੋ ਇਹਦੇ, ਆਰਪੀਐਮ ਸੋਲਾਂ ਸੌ ਆਰਪੀਐਮ ਤੇ ਚੱਲਣ ਡਿਆ ਏ। ਪੰਜਾਹ ਚੱਕਰ ਡ੍ਰੌਪ ਕਰਨ ਡਿਆ, ਬਸ ਪੰਜਾਹ ਚੱਕਰ। ਇੱਧਰ ਦੇਖੋ, ਪੰਦਰਾਂ ਸੌ, ਸੋਲਾਂ ਸੌ, ਪੰਦਰਾਂ ਸੌ ਰਹਿਣ ਡਿਆ। ਟਰਬੋ ਵੀ ਇੰਨਾ ਕੀ ਹੁੰਦਾ, ਇੱਧਰ ਦੇਖੋ। ਇੱਧਰ ਆ, ਦੋਵੇਂ ਲੀਵਰ ਥੱਲੇ, ਆ ਵੀ ਦੋਵੇਂ ਥੱਲੇ। ਮਿੱਟੀ ਚੈੱਕ ਕਰੋ।
ਹੁਣ ਵਿਖਾ।
ਦੇਖੋ ਆਰਪੀਐਮ, ਕੋਈ ਆਰਪੀਐਮ ਡ੍ਰੌਪੇਜ ਨਹੀਂ ਹੈਗਾ ਦਾ, ਦੋਵੇਂ ਲੀਵਰ ਥੱਲੇ ਨੇ। ਇੱਧਰ ਚੈੱਕ ਕਰੋ, ਜਾਨ ਵਾਈ ਦੀ ਹੋਈ ਫੁੱਲ। ਉਹ ਕੋਈ ਰੱਬਰ ਨਹੀਂ, ਕੋਈ ਨਹੀਂ ਡ੍ਰੌਪ ਕਰਨ ਡਿਆ ਮਾਸਾ ਵੀ। ਇਹਨੂੰ ਆਂਦੇ ਨੇ ਅਠਾਰਾਂ ਬਹੁਤ ਲੁਧਿਆਣੀ ਵਾਲਾ। ਇਹਨਾਂ ਨੂੰ ਸੰਪਰਕ ਕਰਿਓ ਤਾਂ ਨੰਬਰ ਦਿੱਤਾ ਜਾਊਗਾ।
ਇਧਰ ਸਾਲਾ ਇਧਰ ਇਹ ਓਏ ਇਧਰ।
ਜੇ ਖੋਲ ਗਿਆ।
ਤੇ ਅਸਲ ਵਿੱਚ ਨਾ ਜੇ ਆਪਾਂ ਸਹੀ ਤੌਰ ਤੇ ਪਾ ਲਈ ਨਾ, ਦੂਜਾ ਗੇਅਰ ਪਾ ਕੇ ਤੇ ਪੰਦਰਾਂ ਸੌ ਦੀ ਰੇਸ ਕਰਕੇ ਬਸ, ਦੂਜੇ ਗੇਅਰ ਤੇ ਪਰਵਾਹ ਹੀ ਕੋਈ ਨਹੀਂ।
ਆ ਦੋਸਤੀ ਦੇ ਬਾਰਾਂ ਤੇਰੇ ਕਰਕੇ ਤੇ ਫੇਰ ਨਾ ਐ ਬਾਰਾਂ ਸੌ ਕਰਕੇ ਫੇਰ ਚੁੱਕਣਾ ਫੇਰ ਚੁੱਕਣਾ ਫੇਰ।
ਨਹੀਂ, ਬਾਰਾਂ ਬਾਰਾਂ ਸੌ ਬਾਰਾਂ ਵੇਖ ਕਰਜਾਈ ਹੋਏ, ਹੁਣ ਪਾ ਲੱਗਦਾ ਈ, ਹੁਣ ਪਾ ਲੱਗਦਾ ਕਰਜਾਈ ਹੋਏ ਆ। ਲਾ ਦੇ, ਲਾ ਹੁਣ, ਲਾ ਲੈ ਪੈਪ ਲਾ ਦੇ। ਹੁਣ ਲਾਤੀ ਫੇਰ ਦੁਬਾਰੇ ਟਰਬੋ।
ਇਹ ਟਰਬੋ ਲੱਗ ਗਈ ਭਾਜੀ ਹੁਣ।
ਪਹਿਲਾਂ ਸੈਟਿੰਗ ਹੋਣ ਨੂੰ ਟਾਈਮ ਲੱਗਾ ਜੀ ਟਰਬੋ ਨੂੰ। ਹੂੰ ਇੱਥੇ ਜਾਂਦਾ ਜਾਂਦਾ ਬਲੋ ਮਾਰਦਾ ਗਿਆ ਜੀ।
ਮੈਂ ਉਹਨੇ ਚੁੱਕਣਾ ਹੀ ਫੇਰ
ਤੇਲ ਬਾਲਣਾ ਫੇਰ ਹੀ ਇਹਨੇ।
ਫਿਰ ਕੀ ਤੇਰਾ ਇਰਾਦਾ ਟਰਬੋ ਲਵਾਉਂਦਾ ਹੁਣ?
ਲਵਾ ਲਾਂਗੇ।
ਮਨ ਬਣ ਗਿਆ ਨਾ, ਮਨ
ਮਨ ਬਣ ਗਿਆ।
ਪੂਰਾ ਰੂਹ ਰੂਹ ਖੁਸ਼ ਹੋ ਗਈ ਮੇਰੀ।
ਚੰਚ ਹੋਣ ਡਿਆ ਕੁਝ ਜੀ ਨੂੰ ਕੁਝ ਹੁੰਦਾ ਨਾ।
ਆਹੋ ਤੇ ਆ ਹੁੰਦਾ ਹੁੰਦਾ।
ਮੇਰੀ ਸ਼ਾਹ ਜੀ ਰੂਹ ਖੁਸ਼ ਹੋ ਗਈ ਆ।
ਹੈਂ,
ਭਈਆ ਮੈਂ ਸੱਠ ਹਜ਼ਾਰ ਲਾਇਆ, ਪਰ ਟਰੈਕਟਰ ਦੱਸਦਾ ਵੀ ਸੱਠ ਹਜ਼ਾਰ ਰੁਪਇਆ ਤੈਨੂੰ ਲੱਗਾ ਵਾ। ਹੁਣ ਅਸੀਂ ਨੌ ਸੌ ਸੱਠ।
ਇਹ ਮਿਸਤਰੀ ਦੀ ਗਲਤੀ ਸੀ ਪਹਿਲਾਂ, ਹੁਣ ਮਿਸਤਰੀ ਫੇਰ ਦਿਆ ਦੁਬਾਰਾ।
ਗਲਤੀ ਇਹਨੇ ਨਟ ਨਹੀਂ ਕੱਸਿਆ, ਕਾਲਾ ਪੈ ਗਿਆ ਏ।
ਵੇਲਾ ਆ ਜੈਨ ਨੂੰ ਨੀ ਕੋਈ ਹੋਇਆ।
ਓਏ ਆ ਜੋੜਿਆ ਤੈਨੂੰ ਨਾ ਕੁਛ ਕਰਾ ਦੀ ਕੁੜੀ ਹੋਵੇ ਕਹਿਣੇ ਆ ਬਲਛਣਿਆ।
ਥੱਲੇ ਕੋ
ਹੁਣ ਫੇਰ ਹੀ ਲਾਉਣੀ ਪੈਣੀ ਆਪ ਹੁਣ।
ਕੀ ਆ? ਤੇਲ ਤੇਰੇ ਸਾਨੀ ਆਉਣੇ, ਵਾਪਸ ਨਹੀਂ ਆਉਣਾ।
ਵਾਪਸ
ਕੀ ਹੋਇਆ ਜੀ?
ਉਠਾਣਿਆ ਆਪਾਂ, ਉਠਾਣਿਆ ਆਪਾਂ ਥਾਣੇ ਓਏ।
ਮੈਂ ਤੇਲ ਸਾਲਾ ਘੱਟ ਗਿਆ ਨਹੀਂ ਆਇਆ ਜ਼ਿਆਦਾ।
ਪੀਜ਼ਾ ਖਾਣੇ ਆਪਾਂ।
ਵੈਜ ਮੰਗਾਵੀਂ ਫਿਰ।
ਨਾ ਨਾ, ਵੈਜ ਵੈਜ।
ਓਏ ਚਾੜ ਦੇ।
ਆਈ ਸਾਲੇ ਕੱਢੋ ਭੈਣ ਚੋਦ, ਮਰੇ ਜਾਓ।
ਕੁੱਤੇ ਆ। ਪਈ ਜਾਂਦਾ ਸਾਲਾ।
ਸਾਲਾ ਪਛੰਡੇ ਮਾਰੀ ਜਾਂਦਾ।
ਉਹਨਾਂ ਨੂੰ ਨਾ ਬੇਹੋਸ਼ ਕਰਦੇ।
ਆ ਫੜੀ ਆ ਕੇ ਹੱਥ ਫੜੀ ਯਾਰ ਇਹਦਾ।
ਉਹ ਨਾ ਯਾਰ, ਪਰਨਾ ਲਾ ਦੇ ਯਾਰ।
ਨਹੀਂ ਲੈਣ ਦੇ ਪਰਨਾ। ਚਾਬੀ ਦੇ, ਚਾਬੀ ਦੇ,
ਉਹ ਤੋਂ
ਨਿਕਲ ਗਿਆ, ਨਿਕਲ ਗਿਆ।
ਬੈ ਮਾਰ ਮਾਰ ਕੇ ਇੱਥੋਂ।
ਫੜਾ ਚਾਬੀ।
ਆ ਤੇਰੀ।
ਛੱਡ ਓਏ। ਤੂੰ ਟਰੈਕਟਰ ਚਲਾ ਕੇ ਰੱਖਿਆ ਤੈਨੂੰ ਕੋਲ ਫੜਿਓ ਇਹਨੂੰ, ਫੜੋ ਯਾਰ, ਰਾਜ ਨੂੰ ਫੜ ਓਏ।
ਆਹੋ ਪਾ। ਜੇ ਮੈਂ ਮੈਸੀ ਤੇ ਬਹਿ ਗਿਆ।
ਜਾ ਬਹਿ ਜਾ ਤੂੰ, ਜਾ ਬਹਿ ਜਾ। ਉਹ ਭੈਣ ਚੋਦਾ ਫੜੋ, ਮਰੇ ਜੋ।
ਕੀ ਸਾਲਿਆ ਚਦਾ ਕੀ ਦਾ ਕਰਨਾ।
ਕਿੱਥੇ ਜਾਣਾ ਕਿਤੇ ਤੂੰ? ਉਹ ਗਾਲਾ ਗਾਲਾ।
ਇਹ ਵੀਰ ਦਾ ਵੀਰ ਦਾ ਮੋਟਰਸਾਈਕਲ, ਇਹਨੇ ਟਰੈਕਟਰ ਭਜਾਇਆ ਸੀ ਵੀਰ ਦਾ, ਤੇ ਵੀਰ ਮੋਟਰਸਾਈਕਲ ਲੈ ਗਿਆ ਇਹਦਾ।
ਔਰ ਨਾ ਪਹਿਲਾਂ ਸ਼ੇਰ ਨਾ ਯਾਰ।
ਬਸ।
ਪਹਿਲਾਂ ਪੰਗੇ ਨਾ ਲਿਆ ਕਰੋ।
ਉਹ ਡੀਸੀ ਨਾ ਯਾਰ।
ਚੱਲ ਚੱਲ ਚੱਲ।
ਖਲੋ ਜਾ, ਸਾਲੇ ਨੇ ਉਹ ਲਾਇਆ ਭੈਣ ਚੋਦ ਨੇ।
ਪਲੱਗ ਲਾਇਆ ਸੀ।
ਆਹੋ, ਇਹ ਫੁੱਦੀ ਹੁੰਦਾ ਕਿੱਦਾਂ ਕਿਹਦੀਆਂ।
ਆਏ। ਉਹ ਨਹੀਂ ਕੁਝ ਹੁੰਦਾ।
ਉਹਨਾਂ ਤਿੰਨ ਮਿੰਟ ਦਿਹਾੜੀ ਲਾਉਣੇ ਫਰੀ।
ਉਹ ਡੈ ਪੈ ਤੂੰ ਮਾਰਨਾ ਤੇ।
ਉਹਨਾਂ ਫਰੀ ਰੰਦਾ ਪਾਉਣਾ ਏ। ਉਹਨਾਂ ਤਿੰਨ ਮਹੀਨੇ ਫਰੀ ਰੰਦਾ ਪਾਉਣਾ ਏ।
ਓਏ ਅੱਛਾ, ਉਹਨਾਂ ਦਾ ਵਾ, ਰੰਡੇ ਵਾਲੇ ਦਾ ਵਾ। ਆ ਮਗਰਲੇ ਨਾ ਪਰ ਤੋੜਦੀ।
ਓ
ਮਗਰਲੇ ਦਾ ਪਰ ਤੋੜਦੀ। ਨੰਗੂ ਪਰੇ ਨੂੰ ਲੰਘ ਜਾਣਾ। ਓਏ ਨਾ ਲਾ ਲਿਓ, ਲਵਾ ਲਿਓ।
ਨਾ ਚੈਨ ਤੋੜ ਦੇਣਾ ਈ।
ਜਾ ਦੇ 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 ਚਾਬੀ ਦੇ ਦੇ ਯਾਰ।
ਉੱਪਰ ਕੱਢ ਕੇ ਜਾਂਦਾ ਏ।
ਉਹਨਾਂ ਉਹਨਾਂ ਨਾਲ ਤੋੜ ਦੇਣਾ ਈ।
ਲੱਤ ਬਾਂਹ ਤੜਾ ਕੇ ਸਾਲਿਓ।
ਓਏ ਉਹਨੂੰ ਕੁੱਖ ਨਹੀਂ ਨਾ, ਮੋਟਰਸਾਈਕਲ ਨੂੰ ਕੁੱਖ ਨਾ। ਉਹਨਾਂ ਮਗਰਲੇ ਦੇ ਨਾਲ ਭਲਾ ਖੱਸੀ ਕਰਦੇ ਉਹਨੂੰ।
ਹਾਂ, ਮੋਟਰਸਾਈਕਲ ਸੰਦੀਪ ਦਾ ਏ, ਸੰਦੀਪ ਦਾ ਮੋਟਰਸਾਈਕਲ ਆ। ਦੋ ਫਿਰ ਸੰਦੀਪ ਨੂੰ ਵੀਡੀਓ। ਉਹ ਕਿੱਥਾਂ ਦਾ ਹੁੰਦਾ ਕਿਹੜਾ ਮੰਗਵਾ।
ਉਹ ਗਰਮ ਹੋਣ ਡਿਆ ਵਾ।
ਇਧਰ ਰੋਵਣ ਲੱਗਾ।
ਮੋਟਰ ਆਪਦਾ ਲਈ ਚ
ਗੱਲ ਆ ਵੀ ਮੇਰਾ ਹੀ।
ਅੱਗੇ ਨਾ ਵਾਜੀ ਸਾਲਿਆ, ਅੱਗੇ ਨਾ ਵਾਜੀ।
ਅੱਗੇ ਵੇ।